ਨਵਜੋਤ ਕੌਰ ਨੂੰ ਤੁਸੀਂ ਸਾਰੇ ਜਾਣਦੇ ਹੋ। ਇਹ ਕੁੜੀ ਦਾ ਨਾਮ ਆ ਨਵਜੋਤ ਕੌਰ। ਅੱਜ ਇੱਥੇ ਸਾਈਕਲ ਦੇਣਾ ਅੰਡਰ 11 ਦੇ ਵਿੱਚ ਜਿਹੜੀਆਂ ਕੁੜੀਆਂ ਜਿੱਤਣਗੀਆਂ। ਜਿਹੜੀ ਵੀ ਕੁੜੀ ਇਹਨੂੰ ਹਰਾਊ, ਉਹਨੂੰ ਅਸੀਂ ਆਪਣੇ ਵੱਲੋਂ 5100 ਰੁਪਏ ਇਨਾਮ ਦੇਵਾਂਗੇ। ਪਰਸੋਂ ਇਸ ਸਾਦਿਕ ਪਿੰਡ ਦੀ ਧੀ ਨੇ ਆਪਣੀ ਲਾਈਫ ਦਾ ਦੂਜਾ ਸਾਈਕਲ ਹੀ ਨਹੀਂ ਜਿੱਤਿਆ, ਜ਼ਿੰਦਗੀ ਦੀ ਪਹਿਲੀ ਕਮਾਈ ਵੀ ਜਿੱਤ ਲਈ, 5100 ਰੁਪਏ।
ਨੇ ਮਲਾਲੇ ਪਿੰਡ ਨਵਜੋਤ ਕੌਰ ਤੇ 5100 ਰੁਪਈਆ ਤੇ ਇੱਕ ਸਾਈਕਲ ਆਇਆ ਸੀ। ਉਹਨਾਂ ਨੇ ਸਾਈਕਲ ਤਾਂ ਆਪਾਂ ਨੂੰ ਦੇਤਾ ਸੀ ਤੇ 5100 ਰੁਪਈਆ ਉਹਨਾਂ ਨੇ ਕੱਲ੍ਹ ਆਪਾਂ ਨੂੰ ਪਹੁੰਚਦਾ ਕਰਤਾ ਤੇ ਆਪਾਂ ਉਹਨਾਂ ਦੇ ਪਰਿਵਾਰ ਤੇ ਪਹੁੰਚਦਾ ਕਰਨ ਲੱਗੇ ਹਾਂ 5100 ਰੁਪਈਆ ਨਵਜੋਤ ਕੌਰ ਨੂੰ। ਤੇ 35 ਜਰਗ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਨਵਜੋਤ ਦਾ ਘਰ ਦੇਖ ਕੇ ਤੁਸੀਂ ਸਾਰੇ ਜਾਣੇ ਕਹਿੰਦੇ ਸੀ ਕਿ ਕੁੜੀ ਘਰੋਂ ਠੀਕ ਠੀਕ ਆ, ਇਹਦਾ ਕੀ ਬਣੂ? ਪਰ ਮਿਹਨਤੀ ਬੱਚੇ ਘਰ ਦੇ ਹਾਲਾਤ ਠੀਕ ਠੀਕ ਤੋਂ ਬਹੁਤ ਵਧੀਆ ਕਰ ਹੀ ਦਿੰਦੇ ਨੇ। ਚੀਤੇ ਵਰਗੀ ਭਾਜ ਰੱਖਣ ਵਾਲੀ ਨਵਜੋਤ ਕੌਰ ਨੂੰ ਹਰਾਉਣ ਲਈ ਇੱਕ ਤੋਂ ਇੱਕ ਸੋਹਣਾ ਤੇ ਫਿੱਟ ਬੱਚਾ ਉੱਥੇ ਆਇਆ, ਪਰ ਸਾਦਿਕ ਪਿੰਡ ਦੇ ਮਾਣ ਨੇ ਰੇਸ ਜਿੱਤ ਕੇ ਸਾਦਿਕ ਪਿੰਡ ਦਾ ਨਾਮ ਫਿਰ ਉੱਚਾ ਕਰ ਦਿੱਤਾ। ਨਵਜੋਤ ਦੇ ਡੈਡੀ ਸ਼ਾਇਦ ਖਰਚਾ ਕਰਨ ਲੱਗੇ ਜ਼ਰੂਰ ਸੋਚਦੇ ਹੋਣਗੇ, ਪਰ ਉਹਨਾਂ ਦੀ ਧੀ ਰੇਸ ਜਿੱਤਣ ਲੱਗੀ ਬਿਲਕੁਲ ਵੀ ਨਹੀਂ ਸੋਚਦੀ। ਸਲਾਮ ਆ ਨਵਜੋਤ ਦੇ ਕੋਚ ਸਾਹਿਬ ਨੂੰ, ਜਿਨ੍ਹਾਂ ਨੇ ਇਸ ਬੱਚੀ ਦੇ ਉੱਤੇ ਮਿਹਨਤ ਕੀਤੀ, ਔਰ ਸਲਾਮ ਆ ਨਵਜੋਤ ਕੌਰ ਨੂੰ, ਜਿਨ੍ਹੇ ਆਪਣੇ ਪਿਓ ਦਾ, ਕੋਚ ਸਾਹਿਬ ਦਾ ਔਰ ਸਾਦਿਕ ਪਿੰਡ ਦਾ ਨਾਮ ਚਾਰੇ ਦਿਸ਼ਾਵਾਂ ਦੇ ਵਿੱਚ ਗੂੰਜਣ।